ਅੰਤਿ ਕਾਲਿ ਜੋ ਇਸਤ੍ਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲਿ ਵਲਿ ਅਉਤਰੈ। ਬੇਸਵਾ ਦੀ ਜੋਨ ਨਹੀਂ ਕੋਈ ਹੁੰਦੀ, ਇਸਤਰੀ ਜੋਨ ਹੁੰਦੀ। ਇਸਤਰੀ ਬੇਸਵਾ ਹੈ। ਜੇ ਆਦਮੀ ਦਾ ਧਿਆਨ ਔਰਤਾਂ ਵੱਲ ਹੈ, ਬੇਸਵਾ ਔਰਤ ਨੂੰ ਨਹੀਂ ਕਹਿੰਦੇ। ਬੇਸਵਾ ਉਹਨੂੰ ਕਹਿੰਦੇ ਨੇ ਜਿਹਦਾ ਆਚਰਣ ਹੀਨ ਹੋਵੇ, ਆਦਮੀ ਹੋਵੇ, ਆਤਮਾ ਤੇ ਕੋਈ ਹੈ ਸਭ ਦੇ ਵਿੱਚ, ਉਹਦੀ ਆਤਮਾ ਗਿਰੀ ਹੋਈ ਹੈ, ਉਹ ਬੇਸਵਾ। ਦੂਏ ਤਰਫ ਬੇਸਵਾ ਕੀ ਹੈ ਕਿ ਕੋਈ ਵੀ ਮਤ ਹੋਵੇ, ਕੋਈ ਵੀ ਸੰਤ ਹੋਵੇ, ਉਹਦੀ ਹੋਈ ਗੱਲ ਮੰਨ ਲਵੇ। ਜਿਹੜਾ ਆਦਮੀ ਜਿੱਥੋਂ ਸੰਸਾਰੀ ਸਵਾਰਥ ਪੂਰਾ ਹੁੰਦਾ ਹੈ, ਉਸੇ ਮਤ ਤੇ ਜਾ ਕੇ ਮੱਥਾ ਟੇਕ ਕੇ ਸੁੱਖ ਸੁੱਖ ਲਵੇ, ਉਹ ਬੇਸਵਾ ਜੂਨ ਹੈ ਧਰਮ ਦੇ ਹਿਸਾਬ ਨਾਲ। ਬੇਸਵਾ ਵੀ ਸਵਾਰਥ ਵਾਸਤੇ ਸਰੀਰ ਵੇਚਦੀ ਹੈ ਆਪਣਾ। ਬੇਸਵਾ ਸਰੀਰ ਵੇਚਦੀ ਹੈ, ਇਹ ਜ਼ਮੀਰ ਵੇਚਦਾ। ਇੱਥੇ ਜ਼ਮੀਰ ਦਾ ਸੌਦਾ ਹੈ, ਸਰੀਰ ਦਾ ਸੌਦਾ ਨਹੀਂ ਹੈ। ਧਰਮ ਵਿੱਚ ਧਰਮ ਦੀ ਗੱਲ ਚੱਲਦੀ ਹੈ, ਜ਼ਮੀਰ ਦੀ ਗੱਲ ਚੱਲੂ, ਸਰੀਰ ਦੀ ਨਹੀਂ ਚੱਲਣੀ ਇੱਥੇ। ਹਰ ਥਾਂ ਜਾ ਕੇ ਜ਼ਮੀਰ ਵੇਚ ਦਿੰਦਾ ਹੈ, ਉਹ ਬੇਸਵਾ ਵਾਲੀ ਗੱਲ ਹੈ। ਬੇਸਵਾ ਸਰੀਰ ਵੇਚਦੀ ਹੈ, ਆਦਮੀ ਜ਼ਮੀਰ ਵੇਚਦਾ। ਅੰਤਿ ਕਾਲਿ ਜੋ ਇਸਤ੍ਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲਿ ਵਲਿ ਅਉਤਰੈ। ਬੇਸਵਾ ਦੀ ਜੋਨ ਨਹੀਂ ਕੋਈ।